ਸਤਿ ਸ਼੍ਰੀ ਅਕਾਲ ਦੋਸਤੋ। ਕੋਹਿਨੂਰ ਹੀਰਾ ਦੁਨੀਆ ਦਾ ਸਭ ਤੋਂ ਬੇਸ਼ਕੀਮਤੀ ਹੀਰਾ, ਜਿਹੜਾ ਨਾ ਤਾਂ ਕਿਸੇ ਨੇ ਵੇਚਿਆ ਸੀ ਤੇ ਨਾ ਹੀ ਖਰੀਦਿਆ ਗਿਆ ਸੀ। ਉਹ ਹੀਰਾ ਜਿਹੜਾ ਜਾਂ ਤਾਂ ਲੁੱਟਿਆ ਗਿਆ ਸੀ ਜਾਂ ਜਿੱਤਿਆ ਗਿਆ ਸੀ। ਉਹ ਹੀਰਾ ਜਿਹਦੇ ਬਾਰੇ ਕਿਹਾ ਜਾਂਦਾ ਹੈ ਕਿ ਇਸ ਹੀਰੇ ਦਾ ਮਾਲਕ ਸਾਰੀ ਦੁਨੀਆ ਤੇ ਰਾਜ ਕਰੇਗਾ, ਪਰ ਦੁਨੀਆ ਦੀ ਸਾਰੀ ਬਦਕਿਸਮਤੀ ਵੀ ਉਸੇ ਮਾਲਕ ਨਾਲ ਜੁੜ ਜਾਵੇਗੀ। ਕੋਹਿਨੂਰ ਹੀਰੇ ਦੇ ਸਫ਼ਰ ਤੇ ਨਜ਼ਰ ਮਾਰੀਏ ਤਾਂ ਜਿਹਦੇ ਜਿਹਦੇ ਹੱਥ ਇਹ ਹੀਰਾ ਗਿਆ, ਉਹਨਾਂ ਦੀ ਜ਼ਿੰਦਗੀ ਧੋਖੇਬਾਜ਼ੀ, ਲੜਾਈਆਂ ਤੇ ਖੂਨ ਖਰਾਬੇ ਨਾਲ ਭਰ ਗਈ। ਭਾਰਤ ਵਿੱਚ ਆਖਰੀ ਵਾਰ ਇਸ ਹੀਰੇ ਦਾ ਮਾਲਕ ਸੀ ਮਹਾਰਾਜਾ ਰਣਜੀਤ ਸਿੰਘ ਜੀ ਦਾ ਪਰਿਵਾਰ। ਕਿੱਥੋਂ ਆਇਆ ਉਹਨਾਂ ਕੋਲ ਇਹ ਹੀਰਾ? ਕਿਵੇਂ ਉਹਨਾਂ ਦੇ ਹੱਥੋਂ ਇਹ ਹੀਰਾ ਅੰਗਰੇਜ਼ਾਂ ਕੋਲ ਪਹੁੰਚਿਆ? ਜਾਣਦੇ ਹਾਂ ਇਹ ਸਭ ਇਸ ਵੀਡੀਓ 'ਚ। ਕੋਹਿਨੂਰ ਹੀਰਾ ਕਿੱਥੋਂ ਆਇਆ, ਕਿਹਨੇ ਲੱਭਿਆ, ਇਸ ਬਾਰੇ ਅਲੱਗ-ਅਲੱਗ ਇਤਿਹਾਸ ਹੈ। ਕਹਿੰਦੇ ਨੇ ਕਿ ਕੋਹਿਨੂਰ ਦੀ ਕਹਾਣੀ ਸ਼ੁਰੂ ਹੁੰਦੀ ਹੈ 13ਵੀਂ ਸਦੀ ਤੋਂ। ਅੱਜ ਦਾ ਜਿਹੜਾ ਆਂਧਰਾ ਪ੍ਰਦੇਸ਼ ਹੈ, ਉਦੋਂ ਉੱਥੇ ਕਾਕਤਿਆ ਵੰਸ਼ ਦਾ ਰਾਜ ਸੀ। ਉਸ ਟਾਈਮ ਉੱਥੇ ਗੋਲਕੁੰਡਾ 'ਚ ਕੋਲੇ ਦੀਆਂ ਖਾਨਾਂ ਸਨ। ਉੱਥੇ ਖੁਦਾਈ ਕਰਦੇ ਸਮੇਂ ਕੋਲਾਰ ਦੀਆਂ ਖਾਨਾਂ 'ਚੋਂ ਲੱਭਿਆ ਇਹ ਚਮਕਦਾਰ ਕੋਹਿਨੂਰ ਹੀਰਾ। ਹੁਣ ਉਦੋਂ ਭਾਰਤ 'ਚ ਰਾਜੇ ਮਹਾਰਾਜੇ ਰਾਜ ਕਰਦੇ ਸੀ। ਜਦੋਂ ਵੀ ਕੋਈ ਖਜ਼ਾਨਾ ਜਾਂ ਕੋਈ ਹੋਰ ਬੇਸ਼ਕੀਮਤੀ ਚੀਜ਼ ਲੱਭਦੀ ਸੀ ਤਾਂ ਉਹਨੂੰ ਰਾਜੇ ਤੱਕ ਪਹੁੰਚਾ ਦਿੱਤਾ ਜਾਂਦਾ ਸੀ। ਇਸ ਤਰ੍ਹਾਂ ਉਹ ਹੀਰਾ ਪਹੁੰਚਿਆ ਕਾਕਤਿਆ ਵੰਸ਼ ਦੇ ਉਸ ਟਾਈਮ ਦੇ ਰਾਜੇ ਕੋਲ। ਉਸ ਰਾਜੇ ਨੇ ਉਸ ਹੀਰੇ ਨੂੰ ਆਪਣੀ ਕੁਲ ਦੇਵੀ ਭੱਦਰ ਕਾਲੀ ਦੀ ਮੂਰਤੀ ਦੀ ਖੱਬੀ ਅੱਖ ਚ ਲਾ ਦਿੱਤਾ। ਹੁਣ ਸ਼ੁਰੂ ਹੁੰਦੀ ਹੈ ਕੋਹਿਨੂਰ ਹੀਰੇ ਤੇ ਅਧਿਕਾਰ ਜਮਾਉਣ ਦੀ ਕਹਾਣੀ। ਉਸ ਟਾਈਮ ਦਿੱਲੀ ਤੇ ਰਾਜ ਸੀ ਅਲਾਉਦੀਨ ਖਿਲਜੀ ਦਾ, ਬਹੁਤ ਤਾਕਤਵਰ ਰਾਜਾ ਸੀ ਉਹ। ਉਹਨੇ ਕੋਹਿਨੂਰ ਹੀਰੇ ਬਾਰੇ ਸੁਣਿਆ। ਉਹ ਵੈਸੇ ਵੀ ਉੱਤਰ ਭਾਰਤ ਤੇ ਕਬਜ਼ਾ ਕਰਨ ਤੋਂ ਬਾਅਦ ਭਾਰਤ ਦੇ ਦੱਖਣ ਵੱਲ ਆਪਣਾ ਰਾਜ ਵਧਾਉਣਾ ਚਾਹੁੰਦਾ ਸੀ। ਸੰਨ 1310 ਨੂੰ ਉਹਨੇ ਆਪਣੇ ਸਭ ਤੋਂ ਖਾਸ ਬੰਦੇ ਮਲਿਕ ਕਾਫਰ ਨੂੰ ਭੇਜਿਆ ਕਾਕਤੀਏ ਰਾਜਾ ਤੇ ਹਮਲਾ ਕਰਨ ਲਈ। ਖਿਲਜੀ ਦੀ ਅਫਗਾਨ ਸੈਨਾ ਨੇ ਜੰਗ ਜਿੱਤ ਕੇ ਕੋਹੀਨੂਰ ਲੁੱਟ ਲਿਆ। ਹੁਣ ਕੋਹੀਨੂਰ ਪਹੁੰਚ ਗਿਆ ਸੀ ਅਲਾਉਦੀਨ ਖਿਲਜੀ ਕੋਲ। ਕੋਹੀਨੂਰ ਹੀਰੇ ਦਾ ਸਰਾਪ ਸ਼ੁਰੂ ਹੋ ਚੁੱਕਾ ਸੀ। 6 ਸਾਲ ਬਾਅਦ ਯਾਨੀ 1316 ਨੂੰ ਅਲਾਉਦੀਨ ਖਿਲਜੀ ਦਾ ਕਤਲ ਕਰ ਦਿੱਤਾ ਗਿਆ। ਕਈ ਇਤਿਹਾਸਕਾਰ ਕਹਿੰਦੇ ਨੇ ਕਿ ਇਹ ਕਤਲ ਕਰਨ ਵਾਲਾ ਕੋਈ ਹੋਰ ਨਹੀਂ ਬਲਕਿ ਉਹੀ ਅਲਾਉਦੀਨ ਖਿਲਜੀ ਦਾ ਸਭ ਤੋਂ ਖਾਸ ਬੰਦਾ ਮਲਿਕ ਕਾਫੁਰ ਹੀ ਸੀ। ਕਈ ਇਸ ਗੱਲ ਨੂੰ ਨਕਾਰਦੇ ਵੀ ਹੈ, ਪਰ ਮੁੱਕਦੀ ਗੱਲ ਇਹ ਹੈ ਕਿ ਹੀਰਾ ਆ ਜਾਂਦਾ ਹੈ ਮਲਿਕ ਕਾਫੁਰ ਕੋਲ। ਫਿਰ 4 ਸਾਲ ਬਾਅਦ ਯਾਨੀ 1320 ਈਸਵੀ ਨੂੰ ਤੁਗਲਕਾਂ ਨੇ ਖਿਲਜੀਆਂ ਨੂੰ ਹਰਾ ਕੇ ਦਿੱਲੀ ਤੇ ਕਬਜ਼ਾ ਕਰ ਲਿਆ। ਹੁਣ ਕੋਹਿਨੂਰ ਹੀਰਾ ਤੁਗਲਕਾਂ ਦੇ ਹੱਥ ਸੀ। ਤੁਗਲਕਾਂ ਨੇ 1413 ਤੱਕ ਯਾਨੀ 93 ਸਾਲ ਰਾਜ ਕੀਤਾ। ਫਿਰ ਤੁਗਲਕਾਂ ਤੋਂ ਬਾਅਦ ਰਾਜ ਕੀਤਾ ਸੈਯਦ ਵੰਸ਼ ਨੇ। ਫਿਰ ਲੋਧੀ ਵੰਸ਼ ਦਾ ਰਾਜ ਆਇਆ। ਦਿੱਲੀ ਦਾ ਸੁਲਤਾਨ ਬਣਿਆ ਇਬਰਾਹਿਮ ਲੋਧੀ। ਕੋਹੀਨੂਰ ਵੀ ਇਸੇ ਲੋਧੀ ਵੰਸ਼ ਕੋਲ ਸੀ ਇਸ ਟਾਈਮ। ਹੁਣ ਸਾਲ ਆਇਆ 1526। ਮੁਗਲ ਸ਼ਾਸਕ ਬਾਬਰ ਨੇ ਭਾਰਤ ਤੇ ਹਮਲਾ ਕੀਤਾ।
ਅੱਗੇ ਉਸ ਦੀ ਟੱਕਰ ਹੋਈ ਇਬਰਾਹਿਮ ਲੋਧੀ ਨਾਲ ਪਾਣੀਪਤ ਦੇ ਮੈਦਾਨ 'ਚ। ਇਸ ਘਮਾਸਾਨ ਲੜਾਈ 'ਚ ਜਿੱਤ ਹੋਈ ਬਾਬਰ ਦੀ ਤੇ ਇਬਰਾਹਿਮ ਲੋਧੀ ਮਾਰਿਆ ਗਿਆ। ਪਾਣੀਪਤ ਦੀ ਜੰਗ ਜਿੱਤਣ ਵਾਲੇ ਦਿਨ ਹੀ ਬਾਬਰ ਨੇ ਆਪਣੇ ਪੁੱਤਰ ਸ਼ਹਿਜ਼ਾਦਾ ਹੁਮਾਯੂੰ ਨੂੰ ਆਗਰੇ ਭੇਜ ਦਿੱਤਾ। ਕਹਿੰਦੇ ਨੇ ਕਿ ਜਦੋਂ ਹੁਮਾਯੂੰ ਜੇਤੂ ਸੈਨਾ ਨਾਲ ਆਗਰੇ ਦੇ ਕਿਲ੍ਹੇ 'ਚ ਦਾਖਲ ਹੋਇਆ ਤਾਂ ਕਿਲ੍ਹੇ ਦੇ ਦਰਵਾਜ਼ੇ ਤੇ ਇੱਕ ਬੁੱਢੀ ਔਰਤ ਮਿਲੀ ਉਹਨੂੰ। ਉਸ ਔਰਤ ਨੇ ਸ਼ਹਿਜ਼ਾਦੇ ਦੇ ਹੱਥ 'ਚ ਇੱਕ ਡੱਬੀ ਫੜਾ ਕੇ ਆਪਣੀ ਜਾਨ ਬਚਾਈ। ਇਹ ਔਰਤ ਕੋਈ ਹੋਰ ਨਹੀਂ ਬਲਕਿ ਇਬਰਾਹਿਮ ਲੋਧੀ ਦੀ ਮਾਂ ਸੀ। ਜਦੋਂ ਹੁਮਾਯੂੰ ਨੇ ਡੱਬੀ ਖੋਲ੍ਹੀ ਤਾਂ ਉਸ ਦੇ ਸਾਹਮਣੇ ਇੱਕ ਜਗਮਗਾਉਂਦਾ ਹੀਰਾ ਸੀ। ਤੇ ਫਿਰ ਜਦੋਂ ਬਾਬਰ ਆਗਰੇ ਪਹੁੰਚਿਆ ਤਾਂ ਹੁਮਾਯੂੰ ਨੇ ਹੀਰਾ ਬਾਬਰ ਦੇ ਸਾਹਮਣੇ ਰੱਖਤਾ। ਖੁਸ਼ ਹੋ ਕੇ ਬਾਬਰ ਨੇ ਫਿਰ ਉਹ ਹੀਰਾ ਹੁਮਾਯੂੰ ਨੂੰ ਤੋਹਫੇ ਵਜੋਂ ਦੇ ਦਿੱਤਾ। ਦੋਸਤੋ, ਪਹਿਲੀ ਵਾਰੀ ਕੋਹਿਨੂਰ ਹੀਰੇ ਦਾ ਲਿਖਤੀ ਜ਼ਿਕਰ ਵੀ 1526 ਈਸਵੀ 'ਚ ਆਇਆ ਸੀ। 1526 'ਚ ਮੁਗਲ ਬਾਦਸ਼ਾਹ ਜ਼ਹੀਰੁੱਦੀਨ ਬਾਬਰ ਨੇ ਆਪਣੀ ਕਿਤਾਬ ਬਾਬਰਨਾਮਾ 'ਚ ਲਿਖਿਆ ਸੀ ਕਿ ਇੱਕ ਇੱਦਾਂ ਦਾ ਹੀਰਾ ਹੈ ਜਿਹਦੀ ਕੀਮਤ ਅੱਧੀ ਦੁਨੀਆ ਦੇ ਇੱਕ ਦਿਨ ਦੇ ਖਰਚੇ ਦੇ ਬਰਾਬਰ ਹੈ। ਬਾਬਰ ਤੋਂ ਬਾਅਦ ਹੁਮਾਯੂੰ ਮੁਗਲਾਂ ਦਾ ਅਗਲਾ ਬਾਦਸ਼ਾਹ ਬਣਿਆ। ਬਾਦਸ਼ਾਹ ਬਣਨ ਦੇ ਕੁਝ ਸਾਲਾਂ ਬਾਅਦ ਹੀ ਹੁਮਾਯੂੰ ਦਾ ਸਾਮਰਾਜ ਬਿਖਰਨ ਲੱਗ ਪਿਆ। ਉਦੋਂ ਉਹਦੇ ਤੇ ਹਮਲਾ ਕਰਦਾ ਹੈ ਅਫਗਾਨ ਸ਼ਾਸਕ ਸ਼ੇਰ ਸ਼ਾਹ ਸੂਰੀ। ਹੁਮਾਯੂੰ ਦੀ ਬੁਰੀ ਤਰ੍ਹਾਂ ਹਾਰ ਹੋਈ। ਉਹ ਜਾਨ ਬਚਾ ਕੇ ਭੱਜ ਨਿਕਲਿਆ ਤੇ ਈਰਾਨ ਪਹੁੰਚ ਗਿਆ। ਈਰਾਨ ਵਿੱਚ ਉਹਦੀ ਮਦਦ ਕੀਤੀ ਈਰਾਨ ਦੇ ਬਾਦਸ਼ਾਹ ਨੇ। ਉਹ ਕਿਸੇ ਤਰ੍ਹਾਂ ਹੀਰੇ ਨੂੰ ਲੁਕਾ ਕੇ ਆਪਣੇ ਨਾਲ ਈਰਾਨ ਲੈ ਗਿਆ ਸੀ। ਇਹ ਪਹਿਲੀ ਵਾਰ ਸੀ ਜਦੋਂ ਉਹ ਹੀਰਾ ਭਾਰਤ ਤੋਂ ਬਾਹਰ ਗਿਆ ਸੀ। ਫਿਰ ਉੱਥੇ ਹੀ ਹੁਮਾਯੂੰ ਨੇ ਦੁਬਾਰਾ ਆਪਣੀ ਫੌਜ ਇਕੱਠੀ ਕੀਤੀ। 1555 ਈਸਵੀ 'ਚ ਹੁਮਾਯੂੰ ਨੇ ਮੁੜ ਭਾਰਤ ਤੇ ਹਮਲਾ ਕੀਤਾ ਤੇ ਫਿਰ ਤੋਂ ਬਾਦਸ਼ਾਹ ਬਣ ਗਿਆ। ਇਸ ਤਰ੍ਹਾਂ ਉਹ ਹੀਰਾ ਮੁੜ ਭਾਰਤ ਵਾਪਸ ਪਰਤ ਆਇਆ। ਉਸ ਤੋਂ ਬਾਅਦ ਕੋਹਿਨੂਰ ਹੀਰੇ ਦਾ ਜ਼ਿਕਰ ਕੀਤਾ ਸੀ ਸ਼ਾਹਜਹਾਨ ਨੇ 1628 ਈਸਵੀ 'ਚ, ਜਦੋਂ ਸ਼ਾਹਜਹਾਨ ਨੇ ਆਪਣੇ ਸਿੰਘਾਸਨ ਤਖਤੇ ਤਾਉਸ ਨੂੰ ਬਣਵਾਉਣਾ ਸ਼ੁਰੂ ਕੀਤਾ ਸੀ। ਉਹ ਤਖਤੇ ਤਾਉਸ ਜਿਸ ਨੂੰ ਬਣਾਉਣ 'ਚ ਲੱਗੇ ਸਨ 7 ਸਾਲ ਤੇ ਇਹਦੀ ਕੀਮਤ ਤਾਜ ਮਹਿਲ ਤੋਂ 4 ਗੁਣਾ ਜ਼ਿਆਦਾ ਸੀ। ਬਹੁਤ ਸਾਰੇ ਕੀਮਤੀ ਹੀਰੇ ਤੇ ਰਤਨ ਲਗਾਏ ਗਏ ਸੀ ਉਸ ਤਖਤ 'ਚ। ਇਹਨਾਂ 'ਚੋਂ ਸਭ ਤੋਂ ਵੱਧ ਕੀਮਤੀ ਸੀ ਕੋਹਿਨੂਰ ਹੀਰਾ ਤੇ ਰੈੱਡ ਟਿਮੂਰ ਰੂਬੀ। ਕੋਹਿਨੂਰ ਹੀਰੇ ਨੂੰ ਲਗਾਇਆ ਗਿਆ ਸੀ ਤਖਤੇ ਤਾਊਸ ਤੇ ਬਣੇ ਮੋਰਾਂ 'ਚੋਂ ਇੱਕ ਮੋਰ ਦੀ ਅੱਖ 'ਚ। ਤੁਹਾਨੂੰ ਦੱਸ ਦਈਏ ਕਿ ਇਸ ਸਮੇਂ ਤੱਕ ਵੀ ਇਸ ਹੀਰੇ ਦਾ ਨਾਮ ਕੋਹਿਨੂਰ ਨਹੀਂ ਰੱਖਿਆ ਗਿਆ ਸੀ। ਅੱਗੇ ਜਾ ਕੇ ਸ਼ਾਹਜਹਾਨ ਦੇ ਪੁੱਤਰ ਔਰੰਗਜ਼ੇਬ ਨੇ ਉਹਨੂੰ ਜੇਲ੍ਹ 'ਚ ਡੱਕ ਦਿੱਤਾ ਤੇ ਖੁਦ ਤਖਤ ਤੇ ਬੈਠ ਗਿਆ। ਉਹ ਕੋਹਿਨੂਰ ਹੀਰੇ ਨੂੰ ਹੋਰ ਆਕਰਸ਼ਿਤ ਬਣਾਉਣਾ ਚਾਹੁੰਦਾ ਸੀ। ਉਹਨੇ ਇੱਕ ਮਸ਼ਹੂਰ ਜੌਹਰੀ ਨੂੰ ਇਸ ਹੀਰੇ ਨੂੰ ਤਰਾਸ਼ਣ ਦਾ ਕੰਮ ਦੇ ਦਿੱਤਾ। ਪਰ ਹੋਇਆ ਕੀ ਕਿ ਤਰਾਸ਼ਦੇ ਤਰਾਸ਼ਦੇ ਉਸ ਜੌਹਰੀ ਕੋਲੋਂ ਉਹ ਹੀਰੇ ਦਾ ਕਾਫੀ ਹਿੱਸਾ ਟੁੱਟ ਗਿਆ। 793 ਕੈਰਟ ਦਾ ਉਹ ਹੀਰਾ ਹੁਣ ਰਹਿ ਗਿਆ ਸੀ ਸਿਰਫ 186 ਕੈਰਟ ਦਾ। ਜਦੋਂ ਔਰੰਗਜ਼ੇਬ ਨੂੰ ਪਤਾ ਲੱਗਿਆ ਇਹ ਗੱਲ ਦਾ ਤਾਂ ਉਹ ਗੁੱਸੇ 'ਚ ਲਾਲ ਪੀਲਾ ਹੋ ਗਿਆ। ਉਹ ਕਹਿੰਦਾ ਕਿ ਇਹ ਕੀ ਹਾਲ ਕਰਤਾ ਹੀਰੇ ਦਾ। ਔਰੰਗਜ਼ੇਬ ਨੇ ਉਸ ਜੌਹਰੀ ਤੇ ਭਾਰੀ ਜੁਰਮਾਨਾ ਲਾ ਦਿੱਤਾ। ਕਈ ਕਹਿੰਦੇ ਆ ਕਿ ਉਹਨੂੰ ਜੇਲ੍ਹ 'ਚ ਡੱਕ ਦਿੱਤਾ ਸੀ। ਫਿਰ ਔਰੰਗਜ਼ੇਬ ਨੇ ਉਹ ਹੀਰਾ ਖਜ਼ਾਨੇ 'ਚ ਰਖਵਾ ਦਿੱਤਾ। ਹੀਰੇ ਦੇ ਮਾਲਕਾਂ ਨਾਲ ਹੋਈਆਂ ਘਟਨਾਵਾਂ ਤੋਂ ਤਾਂ ਇਹੀ ਅੰਦਾਜ਼ਾ ਲੱਗਦਾ ਹੈ ਕਿ ਪਹਿਲਾਂ ਇਹ ਹੀਰਾ ਜਿੱਤ ਦਿਵਾਉਂਦਾ ਹੈ ਤੇ ਫਿਰ ਉਸ ਮਾਲਕ ਦੇ ਲਈ ਬਦਕਿਸਮਤੀ ਲੈ ਕੇ ਆਉਂਦਾ ਹੈ।
ਕਾਫੀ ਟਾਈਮ ਇਹ ਹੀਰਾ ਮੁਗਲਾਂ ਕੋਲ ਰਹਿੰਦਾ ਹੈ। ਅਖੀਰ ਇਹ ਹੀਰਾ ਪਹੁੰਚਦਾ ਹੈ ਮੁਗਲਾਂ ਦੇ ਵੰਸ਼ਜ ਮੁਹੰਮਦ ਸ਼ਾਹ ਰੰਗੀਲਾ ਕੋਲ। ਇਹ ਉਹ ਟਾਈਮ ਸੀ ਜਦੋਂ ਮੁਗਲ ਰਾਜ ਦੀਆਂ ਜੜ੍ਹਾਂ ਪੂਰੀ ਤਰ੍ਹਾਂ ਕਮਜ਼ੋਰ ਹੋ ਚੁੱਕੀਆਂ ਸਨ। ਹੁਣ ਟਾਈਮ ਆ ਗਿਆ ਸੀ ਹੀਰੇ ਦਾ ਭਾਰਤ ਤੋਂ ਦੂਰ ਜਾਣ ਦਾ। ਸਾਲ ਆ ਗਿਆ 1739। ਈਰਾਨ ਦਾ ਬਾਦਸ਼ਾਹ ਨਾਦਰ ਸ਼ਾਹ ਦਿੱਲੀ ਤੇ ਹਮਲਾ ਕਰਦਾ ਹੈ। ਬੁਰੀ ਤਰ੍ਹਾਂ ਹਰਾ ਦਿੰਦਾ ਹੈ ਉਹ ਮੁਹੰਮਦ ਸ਼ਾਹ ਰੰਗੀਲਾ ਨੂੰ। ਬਹੁਤ ਕਤਲੇਆਮ ਕੀਤਾ ਸੀ ਉਹਨੇ ਦਿੱਲੀ 'ਚ ਉਦੋਂ। ਸਾਰਾ ਖਜ਼ਾਨਾ ਇਕੱਠਾ ਕਰ ਲਿਆ ਉਦੋਂ ਨਾਦਰ ਸ਼ਾਹ ਨੇ, ਪਰ ਅਜੇ ਵੀ ਕੋਹੀਨੂਰ ਉਹਦੇ ਹੱਥ ਨਹੀਂ ਸੀ ਲੱਗਾ। ਦਰਅਸਲ ਦੋਸਤੋ, ਮੁਹੰਮਦ ਸ਼ਾਹ ਰੰਗੀਲਾ ਕੋਹੀਨੂਰ ਹੀਰਾ ਆਪਣੀ ਪੱਗ 'ਚ ਲੁਕਾ ਕੇ ਰੱਖਦਾ ਸੀ। ਜਦੋਂ ਨਾਦਰ ਸ਼ਾਹ ਨੂੰ ਇਹ ਗੱਲ ਪਤਾ ਲੱਗਦੀ ਹੈ ਤਾਂ ਉਹ ਚਲਾਕੀ ਖੇਡਦਾ ਹੈ ਫਿਰ ਮੁਹੰਮਦ ਸ਼ਾਹ ਰੰਗੀਲੇ ਨਾਲ। ਉਹ ਮੁਹੰਮਦ ਸ਼ਾਹ ਰੰਗੀਲਾ ਨੂੰ ਜਾ ਕੇ ਕਹਿੰਦਾ ਹੈ ਵੀ ਅੱਜ ਤੋਂ ਅਸੀਂ ਭਰਾ ਭਰਾ, ਸਾਡੇ ਨਾਲ ਪੱਗ ਵਟਾਉਣ ਦਾ ਰਿਵਾਜ ਹੈ, ਚੱਲ ਆਪਾਂ ਪੱਗਾਂ ਵਟਾ ਲਈਏ। ਮੁਹੰਮਦ ਸ਼ਾਹ ਰੰਗੀਲਾ ਤਾਂ ਵਿਚਾਰਾ ਪਹਿਲਾਂ ਹੀ ਹਾਰ ਕੇ ਡਰਿਆ ਪਿਆ ਸੀ, ਉਹਨੂੰ ਤਾਂ ਆਪਣੀ ਜਾਨ ਦੀ ਫਿਕਰ ਸੀ, ਹੁਣ ਤਾਂ ਉਹ ਮਨਾ ਵੀ ਨਹੀਂ ਕਰ ਸਕਦਾ ਸੀ। ਦੋਸਤੋ, ਫਿਰ ਹੋਇਆ ਇਹ ਕਿ ਜਦੋਂ ਪੱਗ ਵਟਾਉਣ ਲਈ ਮੁਹੰਮਦ ਸ਼ਾਹ ਰੰਗੀਲਾ ਆਪਣੀ ਪੱਗ ਉਤਾਰਦਾ ਹੈ ਤਾਂ ਕੋਹੀਨੂਰ ਹੀਰਾ ਜ਼ਮੀਨ ਤੇ ਡਿੱਗ ਪੈਂਦਾ ਹੈ। ਉਹ ਇੰਨੀ ਤੇਜ਼ ਚਮਕਦਾ ਹੈ ਕਿ ਨਾਦਰ ਸ਼ਾਹ ਹੱਕਾ ਬੱਕਾ ਰਹਿ ਜਾਂਦਾ ਹੈ। ਉਸ ਦੇ ਮੂੰਹੋਂ ਨਿਕਲ ਆਉਂਦਾ ਹੈ ਕੋਹੇ ਨੂਰ। ਇਹ ਫਾਰਸੀ ਭਾਸ਼ਾ ਦਾ ਸ਼ਬਦ ਹੈ ਜਿਸ ਦਾ ਮਤਲਬ ਹੈ ਰੌਸ਼ਨੀ ਦਾ ਪਹਾੜ, ਮਾਊਂਟੇਨ ਆਫ ਲਾਈਟ। ਉਦੋਂ ਇਸ ਹੀਰੇ ਦਾ ਨਾਮ ਕੋਹੀਨੂਰ ਪੈ ਗਿਆ। ਫਿਰ ਕੁਝ ਦਿਨਾਂ ਬਾਅਦ ਨਾਦਰ ਸ਼ਾਹ ਕੋਹੀਨੂਰ ਹੀਰਾ ਤੇ ਤਖਤੇ ਤਾਉਸ ਨਾਲ ਲੈ ਕੇ ਤੇ ਬਹੁਤ ਸਾਰਾ ਖਜ਼ਾਨਾ ਲੁੱਟ ਕੇ ਈਰਾਨ ਵਾਪਸ ਚਲਾ ਗਿਆ। ਇੱਥੇ ਇੱਕ ਗੱਲ ਸੋਚਣ ਵਾਲੀ ਹੈ ਵੀ ਜਿੰਨਾ ਮਾਲ ਖਜ਼ਾਨਾ ਲੁੱਟ ਕੇ ਲੈ ਕੇ ਗਿਆ ਨਾਦਰ ਸ਼ਾਹ, ਉਹ ਤਾਂ ਉਹਦੀਆਂ ਅਗਲੀਆਂ 60-70 ਪੀੜ੍ਹੀਆਂ ਲਈ ਵੀ ਬਹਿ ਕੇ ਖਾਣ ਲਈ ਬਹੁਤ ਸੀ, ਪਰ ਇਦਾਂ ਹੋ ਨਹੀਂ ਸਕਿਆ। ਉਹ ਕੋਹੀਨੂਰ ਦਾ ਇੰਨਾ ਦੀਵਾਨਾ ਹੋ ਗਿਆ ਕਿ ਉਹ ਕੋਹੀਨੂਰ ਨੂੰ ਹਮੇਸ਼ਾ ਆਪਣੀਆਂ ਅੱਖਾਂ ਸਾਹਮਣੇ ਰੱਖਣਾ ਚਾਹੁੰਦਾ ਸੀ। ਫਿਰ ਉਹਨੇ ਹੀਰੇ ਨੂੰ ਆਪਣੀ ਬਾਂਹ ਤੇ ਬੰਨ੍ਹਣਾ ਸ਼ੁਰੂ ਕਰਤਾ। ਦੋਸਤੋ, ਕੁਝ ਸਾਲਾਂ ਬਾਅਦ ਕੋਹੀਨੂਰ ਦੇ ਸਰਾਪ ਨੇ ਨਾਦਰ ਸ਼ਾਹ ਤੇ ਵੀ ਅਸਰ ਕਰਨਾ ਸ਼ੁਰੂ ਕਰਤਾ। ਕਹਿੰਦੇ ਆ ਕਿ ਆਪਣੇ ਆਖਰੀ ਸਮੇਂ ਉਹ ਪਾਗਲ ਹੋ ਗਿਆ ਸੀ। ਨਾਦਰ ਸ਼ਾਹ ਨੂੰ ਉਹਦੇ ਹੀ ਇੱਕ ਗਾਰਡ ਨੇ ਸੁੱਤੇ ਪਏ ਦਾ ਗਲਾ ਕੱਟ ਕੇ ਮਾਰਤਾ। ਦੋਸਤੋ, ਨਾਦਰ ਸ਼ਾਹ ਦੇ ਖਜ਼ਾਨਾ ਮੰਤਰੀ ਮੁਹੰਮਦ ਕਾਜ਼ਮ ਮਾਰਵੀ ਨੇ ਇੱਕ ਕਿਤਾਬ ਲਿਖੀ ਜਿਸ ਦਾ ਨਾਮ ਹੈ ਆਲਮ ਆਰਾ ਏ ਨਾਦਰੀ। ਇਸ ਕਿਤਾਬ 'ਚ ਇਸ ਹੀਰੇ ਦਾ ਪਹਿਲੀ ਵਾਰ ਨਾਮ ਲਿਖਿਆ ਗਿਆ ਸੀ ਕੋਹੇਨੂਰ। ਫਿਰ ਅੱਗੇ ਇਹ ਹੀਰਾ ਆ ਜਾਂਦਾ ਹੈ ਨਾਦਰ ਸ਼ਾਹ ਦੇ ਪੋਤੇ ਸ਼ਾਹਰੁਖ ਕੋਲ। ਕਹਿੰਦੇ ਆ ਕਿ ਉਹਦੇ ਹੀ ਇੱਕ ਨਾਲ ਦੇ ਆਗਾ ਮੁਹੰਮਦ ਵੱਲੋਂ ਸ਼ਾਹਰੁਖ ਨੂੰ ਕੈਦ ਕਰਕੇ ਪੁੱਛਿਆ ਜਾਂਦਾ ਹੈ ਕਿ ਕਿੱਥੇ ਹੈ ਕੋਹੀਨੂਰ ਹੀਰਾ। ਸ਼ਾਹਰੁਖ ਦੇ ਸਿਰ ਤੇ ਗਰਮ ਲੈਡ ਯਾਨੀ ਸਿੱਕਾ ਧਾਤੂ ਪਿਘਲਾ ਕੇ ਪਾਈ ਜਾਂਦੀ ਹੈ। ਇਹ ਸਭ ਜ਼ੁਲਮ ਕੀਤੇ ਗਏ ਸੀ ਸਿਰਫ ਕੋਹੀਨੂਰ ਹੀਰੇ ਨੂੰ ਪਾਉਣ ਲਈ। ਪਰ ਇਹ ਹੀਰਾ ਸ਼ਾਹਰੁਖ ਨੇ ਪਹਿਲਾਂ ਹੀ ਆਪਣੇ ਦਾਦੇ ਨਾਦਰ ਸ਼ਾਹ ਦੇ ਇੱਕ ਵਫਾਦਾਰ ਸਿਪਾਹੀ ਅਹਿਮਦ ਸ਼ਾਹ ਅਬਦਾਲੀ ਨੂੰ ਦੇ ਦਿੱਤਾ ਸੀ। ਅਹਿਮਦ ਸ਼ਾਹ ਅਬਦਾਲੀ ਉਦੋਂ ਸ਼ੁਰੂਆਤ ਕਰਦਾ ਹੈ ਦੁਰਾਨੀ ਸਾਮਰਾਜ ਦੀ। ਉਹ ਕੋਹੀਨੂਰ ਹੀਰੇ ਨੂੰ ਈਰਾਨ ਤੋਂ ਅਫਗਾਨਿਸਤਾਨ ਲੈ ਗਿਆ। ਅਹਿਮਦ ਸ਼ਾਹ ਦੁਰਾਨੀ ਕੋਲੋਂ ਕੋਈ ਵੀ ਕੋਹੀਨੂਰ ਹੀਰਾ ਨਹੀਂ ਖੋ ਸਕਿਆ। ਅਹਿਮਦ ਸ਼ਾਹ ਅਬਦਾਲੀ ਤੋਂ ਬਾਅਦ ਕੋਹੀਨੂਰ ਦਾ ਮਾਲਕ ਬਣਦਾ ਹੈ ਅਹਿਮਦ ਸ਼ਾਹ ਦਾ ਮੁੰਡਾ ਤੈਮੂਰ ਸ਼ਾਹ ਦੁਰਾਨੀ। ਤੈਮੂਰ ਸ਼ਾਹ ਤੋਂ ਬਾਅਦ ਹੀਰਾ ਆਉਂਦਾ ਹੈ ਸ਼ਾਹ ਸੁਜਾ ਦੁਰਾਨੀ ਕੋਲ। ਕਹਿੰਦੇ ਨੇ ਕਿ ਇੱਕ ਵਾਰੀ ਸ਼ਾਹ ਸੁਜਾ ਦੀ ਪਤਨੀ ਵਫਾ ਬੇਗਮ ਨੂੰ ਕਿਸੇ ਨੇ ਕੋਹੀਨੂਰ ਹੀਰੇ ਦੀ ਕੀਮਤ ਪੁੱਛੀ ਤਾਂ ਉਹਨੇ ਜਵਾਬ ਦਿੱਤਾ ਕਿ ਜੇ ਦੁਨੀਆ ਦਾ ਸਭ ਤੋਂ ਤਾਕਤਵਰ ਇਨਸਾਨ ਚਾਰ ਪੱਥਰਾਂ ਨੂੰ ਚਾਰੇ ਦਿਸ਼ਾਵਾਂ ਵੱਲ ਸੁੱਟੇ ਪੂਰਬ, ਪੱਛਮ, ਉੱਤਰ, ਦੱਖਣ, ਤੇ ਪੰਜਵਾਂ ਪੱਥਰ ਅਸਮਾਨ ਵੱਲ ਸਿੱਧਾ ਉੱਪਰ ਸੁੱਟੇ ਤਾਂ ਇਹਨਾਂ ਪੰਜਾਂ ਪੱਥਰਾਂ ਦੇ ਵਿੱਚ ਜਿਹੜੀ ਜਗ੍ਹਾ ਹੈ, ਜੇ ਉਹ ਸਾਰੀ ਸੋਨੇ ਨਾਲ ਵੀ ਭਰ ਦਵੋਗੇ ਤਾਂ ਵੀ ਉਹ ਸਾਰੇ ਸੋਨੇ ਦੀ ਕੀਮਤ ਕੋਹਿਨੂਰ ਦੀ ਕੀਮਤ ਦੀ ਬਰਾਬਰੀ ਨਹੀਂ ਕਰ ਸਕਦੀ। ਇੱਥੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨਾ ਕੀਮਤੀ ਹੈ ਇਹ ਹੀਰਾ। ਸ਼ਾਹ ਸੁਜਾ ਬਹੁਤ ਖੁਸ਼ ਸੀ ਕਿ ਹੁਣ ਮੇਰੇ ਕੋਲ ਕੋਹਿਨੂਰ ਹੈ। ਵੈਸੇ ਉਸ ਹੀਰੇ ਬਾਰੇ ਹੁਣ ਤੱਕ ਸਭ ਨੇ ਇਹ ਪੱਕੇ ਤੌਰ ਤੇ ਮੰਨ ਲਿਆ ਸੀ ਕਿ ਜਿਹਦੇ ਕੋਲ ਵੀ ਇਹ ਹੀਰਾ ਹੋਵੇਗਾ, ਉਹ ਦੁਨੀਆ ਤੇ ਰਾਜ ਕਰੂਗਾ। ਸ਼ਾਹ ਸੁਜਾ ਨੇ ਸੋਚਿਆ ਕਿ ਹੁਣ ਤਾਂ ਉਹਦਾ ਦੁਨੀਆ ਤੇ ਰਾਜ ਕਰਨਾ ਤੈਅ ਹੀ ਹੈ, ਪਰ ਹੋਇਆ ਇਸ ਦੇ ਉਲਟ। ਕੁਝ ਨਹੀਂ ਰਿਹਾ ਸ਼ਾਹ ਸੁਜਾ ਕੋਲ, ਨਾ ਰਾਜ ਨਾ ਖਜ਼ਾਨਾ। ਉਹਦੇ ਭਰਾ ਸ਼ਾਹ ਮਹਿਮੂਦ ਨੇ ਰਾਜ ਗੱਦੀ ਹਥਿਆ ਲਈ ਉਹਦੇ ਤੋਂ। ਸ਼ਾਹ ਸੁਜਾ ਸ਼ਰਨ ਲੈਣ ਲਈ ਪੰਜਾਬ ਵੱਲ ਭੱਜਿਆ, ਪਰ ਰਸਤੇ 'ਚ ਉਹਨੂੰ ਅਟਕ ਦੇ ਇਲਾਕੇ 'ਚ ਜਹਾਂਦਾਦ ਖਾਨ ਨੇ ਬੰਦੀ ਬਣਾ ਲਿਆ ਤੇ ਕਸ਼ਮੀਰ ਦੇ ਗਵਰਨਰ ਅਤਾ ਮੁਹੰਮਦ ਦੇ ਹਵਾਲੇ ਕਰਤਾ। ਉੱਥੇ ਉਹਨੂੰ ਟੌਰਚਰ ਕੀਤਾ ਜਾਂਦਾ ਹੈ ਫਿਰ ਕੋਹਿਨੂਰ ਹੀਰਾ ਦੇਣ ਲਈ, ਪਰ ਕੋਹਿਨੂਰ ਉਹਦੇ ਕੋਲ ਹੈ ਹੀ ਨਹੀਂ ਸੀ ਉਸ ਟਾਈਮ। ਕੋਹਿਨੂਰ ਉਦੋਂ ਸ਼ਾਹ ਸੁਜਾ ਦੀ ਪਤਨੀ ਵਫਾ ਬੇਗਮ ਕੋਲ ਸੀ। ਵਫਾ ਬੇਗਮ ਬਹੁਤ ਦੁਖੀ ਸੀ ਆਪਣੇ ਪਤੀ ਤੇ ਹੁੰਦੇ ਤਸੱਦਦਾਂ ਦੇ ਬਾਰੇ ਜਾਣ ਕੇ। ਉਹਨੂੰ ਲੱਗਦਾ ਸੀ ਕਿ ਹੁਣ ਮਹਾਰਾਜਾ ਰਣਜੀਤ ਸਿੰਘ ਵਰਗਾ ਤਾਕਤਵਰ ਤੇ ਬਹਾਦਰ ਇਨਸਾਨ ਹੀ ਉਹਦੀ ਮਦਦ ਕਰ ਸਕਦਾ ਹੈ। ਉਹ ਲਾਹੌਰ ਪਹੁੰਚਦੀ ਹੈ ਮਹਾਰਾਜਾ ਰਣਜੀਤ ਸਿੰਘ ਜੀ ਦੇ ਦਰਬਾਰ 'ਚ। ਉਹ ਬੇਨਤੀ ਕਰਦੀ ਹੈ ਮਹਾਰਾਜੇ ਅੱਗੇ ਕਿ ਉਹ ਕਸ਼ਮੀਰ ਤੋਂ ਉਸਦੇ ਪਤੀ ਸ਼ਾਹ ਸੁਜਾ ਨੂੰ ਛੁਡਾ ਲਿਆਵੇ। ਉਦੋਂ ਉਹ ਇੱਕ ਵਾਅਦਾ ਕਰ ਦਿੰਦੀ ਹੈ ਮਹਾਰਾਜੇ ਨਾਲ ਕਿ ਜੇ ਮਹਾਰਾਜਾ ਰਣਜੀਤ ਸਿੰਘ ਉਸਦੇ ਪਤੀ ਨੂੰ ਛੁਡਵਾਉਣ 'ਚ ਉਸਦੀ ਮਦਦ ਕਰਨਗੇ ਤਾਂ ਉਹ ਉਸ ਨੂੰ ਬਹੁਮੁੱਲਾ ਕੋਹਿਨੂਰ ਹੀਰਾ ਦੇ ਦੇਵੇਗੀ। ਉਸ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਬਹਾਦਰ ਜਰਨੈਲਾਂ ਦੀ ਮਦਦ ਨਾਲ ਕਸ਼ਮੀਰ ਤੇ ਹਮਲਾ ਕਰਤਾ ਤੇ ਸ਼ਾਹ ਸੁਜਾ ਨੂੰ ਅਤਾ ਮੁਹੰਮਦ ਦੀ ਕੈਦ ਚੋਂ ਛੁਡਾ ਲਿਆਂਦਾ ਤੇ ਵਫਾ ਬੇਗਮ ਦੇ ਹਵਾਲੇ ਕਰ ਦਿੱਤਾ। ਫਿਰ ਮਹਾਰਾਜਾ ਰਣਜੀਤ ਸਿੰਘ ਨੇ ਵਫਾ ਬੇਗਮ ਨੂੰ ਆਪਣਾ ਵਾਅਦਾ ਪੂਰਾ ਕਰਨ ਲਈ ਕਿਹਾ। ਉਦੋਂ ਸ਼ਾਹ ਸੁਜਾ ਤੇ ਵਫਾ ਬੇਗਮ ਦੇ ਮਨ 'ਚ ਬੇਈਮਾਨੀ ਆ ਗਈ। ਫਿਰ ਉਹ ਟਾਲ ਮਟੋਲ ਕਰਨ ਲੱਗ ਪਏ। ਪਹਿਲਾਂ ਕਹਿੰਦੇ ਵੀ ਅਸੀਂ ਤਾਂ ਜੀ ਹੀਰਾ ਕੰਧਾਰ 'ਚ ਹੀ ਕਿਸੇ ਸੇਠ ਕੋਲ ਗਹਿਣੇ ਰੱਖਤਾ ਸੀ। ਫਿਰ ਕਹਿੰਦੇ ਵੀ ਜਦੋਂ ਅਸੀਂ ਅਫਗਾਨਿਸਤਾਨ ਤੋਂ ਭੱਜੇ ਸੀ ਤਾਂ ਕੋਹੀਨੂਰ ਕਿਤੇ ਡਿੱਗ ਪਿਆ ਸੀ। ਉਹਨਾਂ ਨੇ ਤਾਂ ਇੱਕ ਨਕਲੀ ਹੀਰਾ ਵੀ ਕੋਹੀਨੂਰ ਕਹਿ ਕੇ ਦੇ ਦਿੱਤਾ ਸੀ। ਮਹਾਰਾਜਾ ਰਣਜੀਤ ਸਿੰਘ ਨੂੰ ਉਹਨਾਂ ਦੀਆਂ ਇਹਨਾਂ ਹਰਕਤਾਂ ਤੇ ਗੁੱਸਾ ਆ ਗਿਆ। ਉਹਨਾਂ ਨੇ ਕਿਹਾ ਵੀ ਤੁਸੀਂ ਮੇਰੀ ਸ਼ਰਨ 'ਚ ਹੋ ਇਸ ਟਾਈਮ, ਮੈਂ ਚਾਹਾਂ ਤਾਂ ਤੁਹਾਨੂੰ ਕੈਦ ਵੀ ਕਰ ਸਕਦਾ ਹਾਂ, ਕੁੱਟਮਾਰ ਕਰਕੇ ਵੀ ਪਤਾ ਕਰ ਸਕਦੇ ਹਾਂ ਅਸੀਂ ਹੀਰੇ ਦਾ, ਪਰ ਸਾਡਾ ਧਰਮ ਇਹਨਾਂ ਗੱਲਾਂ ਦੀ ਇਜਾਜ਼ਤ ਨਹੀਂ ਦਿੰਦਾ। ਚੰਗਾ ਹੋਵੇਗਾ ਤੁਸੀਂ ਚੁੱਪਚਾਪ ਕੋਹੀਨੂਰ ਮੇਰੇ ਹਵਾਲੇ ਕਰ ਦਿਓ। ਅਖੀਰ ਸ਼ਾਹ ਸੁਜਾ ਤੇ ਵਫਾ ਬੇਗਮ ਨੇ ਕੋਹੀਨੂਰ ਹੀਰਾ ਮਹਾਰਾਜਾ ਰਣਜੀਤ ਸਿੰਘ ਦੇ ਹਵਾਲੇ ਕਰ ਦਿੱਤਾ। ਕੋਹੀਨੂਰ ਦੇ ਬਦਲੇ ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਖਜ਼ਾਨੇ ਚੋਂ ਬਹੁਤ ਵੱਡੀ ਰਕਮ ਸ਼ਾਹ ਸੁਜਾ ਨੂੰ ਦਿੱਤੀ। ਇਸ ਤਰ੍ਹਾਂ ਕੋਹੀਨੂਰ ਦਾ ਮਾਲਕ ਬਣਿਆ ਪੰਜਾਬ ਦਾ ਮਹਾਰਾਜਾ ਰਣਜੀਤ ਸਿੰਘ। ਮਹਾਰਾਜਾ ਰਣਜੀਤ ਸਿੰਘ ਨੂੰ ਬਹੁਤ ਲਗਾਵ ਸੀ ਉਸ ਹੀਰੇ ਨਾਲ। ਉਹ ਖਾਸ ਮੌਕਿਆਂ ਤੇ ਹੀਰੇ ਨੂੰ ਆਪਣੀ ਬਾਂਹ ਤੇ ਬੰਨ੍ਹ ਕੇ ਰੱਖਦੇ ਸੀ। ਬਹੁਤ ਹਾਈ ਸਿਕਿਉਰਿਟੀ ਤੈਨਾਤ ਕੀਤੀ ਗਈ ਸੀ ਹੀਰੇ ਲਈ।
ਜਦੋਂ ਕੋਹਿਨੂਰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਸ਼ਿਫਟ ਕਰਨਾ ਹੁੰਦਾ ਸੀ ਤਾਂ 39 ਊਠਾਂ ਦਾ ਇੱਕ ਕਾਫਲਾ ਤਿਆਰ ਕੀਤਾ ਜਾਂਦਾ ਸੀ। ਇੱਕੋ ਵਰਗੇ ਦਿਖਣ ਵਾਲੇ ਊਠ ਇੱਕੋ ਕਤਾਰ 'ਚ ਤੋਰੇ ਜਾਂਦੇ ਸੀ। ਆਸੇ-ਪਾਸੇ ਨਾਲ-ਨਾਲ ਇੱਕ ਵੱਡੀ ਸੈਨਾ ਚੱਲਦੀ ਸੀ। ਕਿਹੜੇ ਊਠ ਤੇ ਕੋਹਿਨੂਰ ਹੀਰਾ ਹੈ ਕਿਸੇ ਨੂੰ ਨਹੀਂ ਪਤਾ ਹੁੰਦਾ ਸੀ, ਸਿਵਾਏ ਮਹਾਰਾਜਾ ਰਣਜੀਤ ਸਿੰਘ ਜੀ ਦੇ ਖਾਸ ਮਿਸਰ ਬੇਲੀ ਰਾਮ ਦੇ। ਜੂਨ 1839 ਮਹਾਰਾਜਾ ਰਣਜੀਤ ਸਿੰਘ ਨੂੰ ਅਧਰੰਗ ਦਾ ਤੀਜਾ ਦੌਰਾ ਪਿਆ। ਉਹਨਾਂ ਕੋਲੋਂ ਬੋਲਿਆ ਨਹੀਂ ਸੀ ਜਾਂਦਾ, ਉਹ ਇਸ਼ਾਰਿਆਂ ਨਾਲ ਗੱਲਾਂ ਕਰਦੇ ਸੀ। ਉਦੋਂ ਉਹਨਾਂ ਦੇ ਦਰਬਾਰ 'ਚ ਪੰਡਤ ਹੁੰਦੇ ਸੀ, ਪੰਡਿਤ ਗੋਬਿੰਦ ਰਾਮ। ਉਹ ਕਹਿੰਦੇ ਵੀ ਮਹਾਰਾਜੇ ਦੀ ਇੱਛਾ ਹੈ ਵੀ ਕੋਹੀਨੂਰ ਜਗਨਨਾਥ ਮੰਦਰ ਨੂੰ ਦਾਨ ਕਰ ਦਿੱਤਾ ਜਾਵੇ। ਉਦੋਂ ਆਪ ਤਾਂ ਬੋਲ ਕੇ ਦੱਸ ਨਹੀਂ ਸੀ ਸਕਦੇ ਮਹਾਰਾਜਾ ਰਣਜੀਤ ਸਿੰਘ ਵੀ ਉਹਨਾਂ ਦੀ ਕੀ ਇੱਛਾ ਹੈ। ਉਦੋਂ ਖਜ਼ਾਨੇ ਦੇ ਮੰਤਰੀ ਬੇਲੀ ਰਾਮ ਨੇ ਇਸ ਗੱਲ ਦਾ ਵਿਰੋਧ ਕਰਦੇ ਹੋਏ ਕਿਹਾ ਕਿ ਇਹ ਹੀਰਾ ਸਟੇਟ ਦੀ ਪ੍ਰਾਪਰਟੀ ਹੈ, ਨਾ ਕਿ ਮਹਾਰਾਜਾ ਰਣਜੀਤ ਸਿੰਘ ਦੀ ਪਰਸਨਲ ਪ੍ਰਾਪਰਟੀ। ਇਸ ਕਰਕੇ ਇਹ ਹੀਰਾ ਅਗਲੇ ਰਾਜੇ ਕੋਲ ਜਾਣਾ ਚਾਹੀਦਾ ਹੈ। ਉਦੋਂ ਫਿਰ ਹੀਰਾ ਮਹਾਰਾਜਾ ਰਣਜੀਤ ਸਿੰਘ ਦੇ ਪੁੱਤਰ ਖੜਕ ਸਿੰਘ ਦੇ ਅਧਿਕਾਰ ਹੇਠ ਆ ਗਿਆ। ਉਧਰ ਉਸ ਟਾਈਮ ਬਾਕੀ ਭਾਰਤ ਤੇ ਅੰਗਰੇਜ਼ਾਂ ਦਾ ਰਾਜ ਸੀ। ਉਹਨਾਂ ਨੇ ਵੀ ਕੋਹੀਨੂਰ ਹੀਰੇ ਤੇ ਨਜ਼ਰ ਰੱਖਣੀ ਸ਼ੁਰੂ ਕਰਤੀ। ਉਦੋਂ ਉਹ ਮੌਕਾ ਦੇਖ ਰਹੇ ਸਨ ਕਿ ਕਦੋਂ ਕੋਹੀਨੂਰ ਹੀਰੇ ਨੂੰ ਆਪਣੇ ਖਜ਼ਾਨੇ 'ਚ ਸ਼ਾਮਲ ਕੀਤਾ ਜਾਵੇ। ਉਧਰ ਮਹਾਰਾਜਾ ਖੜਕ ਸਿੰਘ ਦੇ ਕਰੀਬੀਆਂ ਨੇ ਹੀ ਉਹਨਾਂ ਦੇ ਖਿਲਾਫ ਸਾਜ਼ਿਸ਼ਾਂ ਰਚਣੀਆਂ ਸ਼ੁਰੂ ਕਰਤੀਆਂ। ਰਾਜਾ ਬਣਨ ਦੇ ਕੁਝ ਮਹੀਨਿਆਂ ਬਾਅਦ ਹੀ ਖੜਕ ਸਿੰਘ ਨੂੰ ਜ਼ਹਿਰ ਦੇ ਕੇ ਮਾਰ ਦਿੱਤਾ ਗਿਆ। ਸਿੱਖ ਰਾਜ ਅੰਦਰੋਂ ਖੋਖਲਾ ਹੋ ਰਿਹਾ ਸੀ। ਫਿਰ ਰਾਜਾ ਬਣਾਇਆ ਗਿਆ ਖੜਕ ਸਿੰਘ ਦੇ ਪੁੱਤ, ਯਾਨੀ ਮਹਾਰਾਜਾ ਰਣਜੀਤ ਸਿੰਘ ਦੇ ਪੋਤਰੇ ਨੌ ਨਿਹਾਲ ਸਿੰਘ ਨੂੰ। ਜਲਦੀ ਹੀ ਉਹਨਾਂ ਨੂੰ ਵੀ ਸਾਜ਼ਿਸ਼ਾਂ ਤਹਿਤ ਮਾਰ ਦਿੱਤਾ ਗਿਆ। 4 ਸਾਲਾਂ ਦੇ ਛੋਟੇ ਜਿਹੇ ਵਕਫੇ 'ਚ ਪੰਜਾਬ ਦੇ ਕਈ ਮਹਾਰਾਜੇ ਕਤਲ ਕਰ ਦਿੱਤੇ ਗਏ। ਫਿਰ ਮਹਾਰਾਜਾ ਬਣਦਾ ਹੈ ਮਹਾਰਾਜਾ ਰਣਜੀਤ ਸਿੰਘ ਜੀ ਦੀ ਸਭ ਤੋਂ ਛੋਟੀ ਰਾਣੀ ਜਿੰਦਾਂ ਦਾ 5 ਸਾਲ ਦਾ ਪੁੱਤਰ, ਜਿਸ ਦਾ ਨਾਮ ਸੀ ਦਲੀਪ ਸਿੰਘ। ਸੋ ਹੁਣ ਮਹਾਰਾਜਾ ਦਲੀਪ ਸਿੰਘ ਸਨ ਕੋਹੀਨੂਰ ਹੀਰੇ ਦੇ ਮਾਲਕ। ਅਸਲ 'ਚ ਉਦੋਂ ਦਲੀਪ ਸਿੰਘ ਨੂੰ ਸਿਰਫ ਨਾਮ ਮਾਤਰ ਹੀ ਮਹਾਰਾਜਾ ਬਣਾਇਆ ਗਿਆ ਸੀ। ਸਿੱਖ ਰਾਜ ਦੀ ਬਾਗਡੋਰ ਸੰਭਾਲੀ ਹੋਈ ਸੀ ਰਾਣੀ ਜਿੰਦਾ ਨੇ। ਸਾਜ਼ਿਸ਼ਾਂ ਉਦੋਂ ਵੀ ਨਹੀਂ ਸਨ ਰੁਕੀਆਂ। ਅੰਗਰੇਜ਼ਾਂ ਨੇ ਸੋਚਿਆ ਵੀ ਇਹ ਵਧੀਆ ਮੌਕਾ ਹੈ ਸਿੱਖ ਰਾਜ ਖਤਮ ਕਰਨ ਦਾ ਤੇ ਪੰਜਾਬ ਨੂੰ ਆਪਣੇ ਅਧਿਕਾਰ ਹੇਠ ਕਰਨ ਦਾ। 1849 ਸਨ, ਦਲੀਪ ਸਿੰਘ ਜੀ ਦੀ ਉਮਰ 10 ਸਾਲ। ਅੰਗਰੇਜ਼ਾਂ ਨੇ ਹਮਲਾ ਕਰਤਾ ਸਿੱਖ ਰਾਜ ਤੇ। ਅੰਦਰਲੀਆਂ ਸਾਜ਼ਿਸ਼ਾਂ ਕਰਕੇ ਸਿੱਖ ਰਾਜ ਕਮਜ਼ੋਰ ਹੋ ਚੁੱਕਾ ਸੀ। ਅੰਗਰੇਜ਼ਾਂ ਨੇ ਲਾਹੌਰ ਕਿਲੇ ਤੇ ਆਪਣਾ ਝੰਡਾ ਫਹਿਰਾ ਦਿੱਤਾ। ਉਹਨਾਂ ਨੇ ਇੱਕ ਟ੍ਰੀਟੀ ਸਾਈਨ ਕਰਵਾ ਲਈ ਮਹਾਰਾਜਾ ਦਲੀਪ ਸਿੰਘ ਕੋਲੋਂ ਕਿ ਪੰਜਾਬ ਅਤੇ ਕੋਹੀਨੂਰ ਦੋਵਾਂ ਤੇ ਅੰਗਰੇਜ਼ਾਂ ਦਾ ਅਧਿਕਾਰ ਹੈ। ਅੰਗਰੇਜ਼ ਬਹੁਤ ਚਲਾਕ ਸੀਗੇ। ਉਹ ਨਹੀਂ ਚਾਹੁੰਦੇ ਸਨ ਕਿ ਸਿੱਖ ਰਾਜ ਦੁਬਾਰਾ ਪਨਪਣਾ ਸ਼ੁਰੂ ਹੋਵੇ। ਉਹਨਾਂ ਨੇ ਰਾਣੀ ਜਿੰਦਾ ਨੂੰ ਜੇਲ੍ਹ 'ਚ ਕੈਦ ਕਰ ਦਿੱਤਾ ਤੇ ਮਹਾਰਾਜਾ ਦਲੀਪ ਸਿੰਘ ਨੂੰ ਸਮੁੰਦਰੀ ਜਹਾਜ਼ ਰਾਹੀਂ ਮਹਾਰਾਣੀ ਵਿਕਟੋਰੀਆ ਕੋਲ ਲੰਡਨ ਭੇਜ ਦਿੱਤਾ। ਹੁਣ ਸਿੱਖ ਰਾਜ ਬਣਨ ਦੀ ਉਮੀਦ ਖਤਮ ਕਰ ਦਿੱਤੀ ਉਦੋਂ ਅੰਗਰੇਜ਼ਾਂ ਨੇ। ਲਾਹੌਰ ਤੇ ਕਬਜ਼ਾ ਹੋਣ ਤੋਂ ਬਾਅਦ ਲਾਰਡ ਡਲਹੌਜੀ, ਜੋ ਕਿ ਉਦੋਂ ਇੰਡੀਆ ਦੇ ਗਵਰਨਰ ਜਨਰਲ ਸਨ, ਖੁਦ ਕੋਹੀਨੂਰ ਹੀਰਾ ਲੈਣ ਲਾਹੌਰ ਕਿਲੇ ਪਹੁੰਚੇ। 6 ਅਪ੍ਰੈਲ 1850 ਨੂੰ ਉਹਨਾਂ ਨੇ ਇੱਕ ਸਮੁੰਦਰੀ ਜਹਾਜ਼ ਰਾਹੀਂ ਕੋਹੀਨੂਰ ਹੀਰਾ ਲੰਡਨ ਭੇਜਤਾ।
ਦੋਸਤੋ, ਜਿਹੜਾ ਸਮੁੰਦਰੀ ਜਹਾਜ਼ ਕੋਹਿਨੂਰ ਨੂੰ ਲੈ ਕੇ ਜਾ ਰਿਹਾ ਸੀ, ਉਸ ਨੂੰ ਰਸਤੇ 'ਚ ਕਾਫੀ ਮੁਸੀਬਤਾਂ ਦਾ ਸਾਹਮਣਾ ਕਰਨਾ ਪਿਆ। ਜਹਾਜ਼ ਤੇ ਇੱਕ ਬਿਮਾਰੀ ਵੀ ਫੈਲ ਗਈ ਸੀ ਉਦੋਂ। ਜਿੰਨੇ ਵੀ ਇਨਸਾਨ ਉਸ ਸਮੁੰਦਰੀ ਜਹਾਜ਼ ਤੇ ਸਫ਼ਰ ਕਰ ਰਹੇ ਸਨ, ਕਿਸੇ ਨੂੰ ਵੀ ਨਹੀਂ ਪਤਾ ਸੀ ਕਿ ਬੇਸ਼ਕੀਮਤੀ ਕੋਹਿਨੂਰ ਵੀ ਉਸੇ ਜਹਾਜ਼ ਤੇ ਹੈ। ਸਿਰਫ ਜਹਾਜ਼ ਦੇ ਕੈਪਟਨ ਨੂੰ ਹੀ ਪਤਾ ਸੀ ਇਸ ਬਾਰੇ। 3 ਮਹੀਨੇ ਬਾਅਦ ਜਹਾਜ਼ ਪਹੁੰਚ ਗਿਆ ਬ੍ਰਿਟੇਨ। ਕੋਹਿਨੂਰ ਪਹੁੰਚ ਜਾਂਦਾ ਹੈ ਫਿਰ ਮਹਾਰਾਣੀ ਵਿਕਟੋਰੀਆ ਕੋਲ। ਥੋੜੇ ਟਾਈਮ ਬਾਅਦ ਜਦੋਂ ਲੋਕਾਂ ਨੂੰ ਪਤਾ ਲੱਗਾ ਕਿ ਕੋਹਿਨੂਰ ਲੰਡਨ ਵਿੱਚ ਹੈ, ਤਾਂ ਲੋਕਾਂ 'ਚ ਉਤਸੁਕਤਾ ਵੱਧ ਗਈ ਕੋਹਿਨੂਰ ਦੀ ਇੱਕ ਝਲਕ ਪਾਉਣ ਲਈ। ਲੋਕਾਂ ਦੀ ਵੱਧਦੀ ਡਿਮਾਂਡ ਤੇ 3 ਸਾਲ ਬਾਅਦ ਕੋਹਿਨੂਰ ਹੀਰਾ ਲੰਡਨ ਦੇ ਕ੍ਰਿਸਟਲ ਪੈਲੇਸ 'ਚ ਰੱਖਿਆ ਗਿਆ ਲੋਕਾਂ ਨੂੰ ਦਿਖਾਉਣ ਲਈ। ਕਹਿੰਦੇ ਨੇ ਕਿ ਕੋਹਿਨੂਰ ਦੇਖਣ ਲਈ ਲੰਡਨ 'ਚ ਕਈ ਕਿਲੋਮੀਟਰ ਲੰਬੀਆਂ ਲਾਈਨਾਂ ਲੱਗ ਗਈਆਂ। ਕਹਿੰਦੇ ਨੇ ਕਿ ਇੰਨੀ ਭੀੜ ਇਸ ਤੋਂ ਪਹਿਲਾਂ ਕਦੇ ਨਹੀਂ ਦੇਖੀ ਗਈ ਸੀ ਲੰਡਨ 'ਚ। ਪਰ ਜਦੋਂ ਲੋਕਾਂ ਨੇ ਉਸ ਕੋਹਿਨੂਰ ਹੀਰੇ ਨੂੰ ਦੇਖਿਆ ਤਾਂ ਉਹ ਬਹੁਤ ਨਿਰਾਸ਼ ਹੋਏ। ਲੋਕੀ ਕਹਿੰਦੇ ਵੀ ਇਹ ਕੀ ਮਜ਼ਾਕ ਹੈ, ਇਹਦੇ ਪਿੱਛੇ ਲੜਾਈਆਂ ਲੜਦੇ ਰਹੇ ਵੱਡੇ ਵੱਡੇ ਸ਼ਾਸਕ। ਜਦੋਂ ਮਹਾਰਾਣੀ ਵਿਕਟੋਰੀਆ ਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਉਹ ਨਿਰਾਸ਼ ਹੋ ਗਈ। ਉਹਨੇ ਕੋਹਿਨੂਰ ਨੂੰ ਦੁਬਾਰਾ ਤਰਾਸ਼ਣ ਦਾ ਹੁਕਮ ਦੇ ਦਿੱਤਾ। ਉਦੋਂ ਹੀਰੇ ਨੂੰ ਫਿਰ ਤਰਾਸ਼ਿਆ ਗਿਆ। ਪਹਿਲਾਂ ਕੋਹਿਨੂਰ ਸੀ 186 ਕੈਰਟ ਦਾ ਤੇ ਹੁਣ ਇਹ ਰਹਿ ਗਿਆ ਸੀ ਸਿਰਫ 105.6 ਕੈਰਟ ਦਾ। ਫਿਰ 38 ਦਿਨਾਂ ਬਾਅਦ ਕੋਹਿਨੂਰ ਨੂੰ ਮਹਾਰਾਣੀ ਦੇ ਤਾਜ ਵਿੱਚ ਮੜਾ ਦਿੱਤਾ ਗਿਆ। ਆਖਰੀ ਸਾਹ ਤੱਕ ਮਹਾਰਾਣੀ ਵਿਕਟੋਰੀਆ ਨੇ ਕੋਹਿਨੂਰ ਜੜਿਆ ਉਹ ਤਾਜ ਪਹਿਨਿਆ। ਇੱਕ ਹੋਰ ਖਾਸ ਗੱਲ ਦੋਸਤੋ, ਮਹਾਰਾਣੀ ਵਿਕਟੋਰੀਆ ਤੋਂ ਬਾਅਦ ਵੀ ਇਹ ਤਾਜ ਸਿਰਫ ਰਾਣੀਆਂ ਨੇ ਹੀ ਪਹਿਨਿਆ, ਕਿਸੇ ਰਾਜੇ ਨੇ ਨਹੀਂ ਪਹਿਨਿਆ। ਕੋਹਿਨੂਰ ਹੀਰੇ ਨਾਲ ਜਿਹੜਾ ਸ਼ਰਾਪ ਜੁੜਿਆ ਸੀ ਉਹ ਅੰਗਰੇਜ਼ ਵੀ ਮੰਨਦੇ ਸੀ। ਜਿਹੜਾ ਵੀ ਆਦਮੀ ਕੋਹਿਨੂਰ ਆਪਣੇ ਕੋਲ ਰੱਖਦਾ ਹੈ ਉਹਦਾ ਨੁਕਸਾਨ ਹੀ ਹੁੰਦਾ ਹੈ। ਪਰ ਜੇ ਹੀਰੇ ਦੀ ਮਾਲਕ ਕੋਈ ਔਰਤ ਹੋਵੇਗੀ ਤਾਂ ਕੋਹਿਨੂਰ ਦਾ ਕੋਈ ਮਾੜਾ ਪ੍ਰਭਾਵ ਨਹੀਂ ਪਏਗਾ। ਇਸੇ ਕਰਕੇ ਹੀਰੇ ਨੂੰ ਮਹਾਰਾਣੀਆਂ ਦੇ ਅਧਿਕਾਰ ਹੇਠ ਹੀ ਰੱਖਿਆ ਗਿਆ। ਸੋ ਦੋਸਤੋ, ਇਹ ਸੀ ਕੋਹਿਨੂਰ ਦਾ ਇਤਿਹਾਸ। ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰਿਓ, ਵੀਡੀਓ ਨੂੰ ਅੱਗੇ ਵੀ ਸ਼ੇਅਰ ਜ਼ਰੂਰ ਕਰਿਓ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।